ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। ਆਖਿਰਕਾਰ ਦੇਵ ਖਰੋੜ ਕੀ ਕੁਝ ਬੋਲਿਆ ਹੈ ਸਿੱਧੂ ਮੂਸੇਵਾਲੇ ਦੇ ਬਾਰੇ। ਤੁਹਾਨੂੰ ਦੱਸ ਦਈਏ ਕਿ ਡਾਕੂਆਂ ਦੇ ਮੁੰਡੇ ਤਿੰਨ ਫਿਲਮ ਜਿਹੜੀ ਕਿ ਉਹਨਾਂ ਦੀ ਨਵੀਂ ਆ ਰਹੀ ਆ, ਉਸ ਦੇ ਵਿੱਚ ਜਿਹੜੀਆਂ ਪਹਿਲਾਂ ਫਿਲਮਾਂ ਸੀਗੀਆਂ ਉਹਨਾਂ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਡੋਲਰ ਗਾਣਾ ਸੀਗਾ, ਜਿਸ ਤੋਂ ਬਾਅਦ ਕਿ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਇਹ ਵੀ ਕੁਝ ਚੱਲ ਰਿਹਾ ਸੀਗਾ ਕਿ ਸਿੱਧੂ ਮੂਸੇਵਾਲੇ ਦੀ ਨਵੀਂ ਈਪੀ ਦੇ ਵਿੱਚੋਂ ਕੀ ਕੋਈ ਗਾਣਾ ਲਿਆ ਜਾ ਸਕਦਾ ਹੈ ਡਾਕੂਆਂ ਦੇ ਮੁੰਡੇ ਤਿੰਨ ਫਿਲਮ ਦੇ ਵਿੱਚ। ਪਰ ਜਦੋਂ ਦੇਵ ਖਰੋੜ ਆਪਣੀ ਫਿਲਮ ਦੀ ਪ੍ਰਮੋਸ਼ਨ ਕਰਨ ਆਇਆ ਅਤੇ ਫਿਲਮ ਦੇ ਬਾਰੇ ਦੱਸਣ ਆਇਆ, ਤੁਹਾਨੂੰ ਦੱਸ ਦਈਏ ਕਿ ਇਹ ਫਿਲਮ ਜਿਹੜੀ ਕਿ ਜੰਗਲਾਂ ਦੇ ਵਿੱਚ ਉਹਨਾਂ ਨੇ ਸ਼ੂਟਿੰਗ ਕੀਤੀ ਆ ਅਤੇ ਜੰਗਲਾਂ ਦੇ ਵਿੱਚ ਉਹਨਾਂ ਨੇ ਵੀ ਕਿਹਾ ਕਿ ਉੱਥੇ ਸਾਨੂੰ ਬਹੁਤ ਜ਼ਿਆਦਾ ਖਤਰਾ ਸੀਗਾ, ਜਿਸ ਤੋਂ ਬਾਅਦ ਕਿ ਦੇਵ ਖਰੋੜ ਨੂੰ ਇੱਕ ਟਾਈਮ ਦਿੱਤਾ ਗਿਆ ਉਸ ਜੰਗਲ ਦੇ ਵਿੱਚ ਜਾਣ ਦਾ ਅਤੇ ਵਾਪਸ ਆਉਣ ਦਾ। ਅਤੇ ਹੋਰ ਕੀ ਕੁਝ ਕਿਹਾ ਦੇਵ ਖਰੋੜ ਨੇ ਇਸ ਫਿਲਮ ਦੇ ਬਾਰੇ ਅਤੇ ਸਿੱਧੂ ਮੂਸੇਵਾਲੇ ਦੇ ਬਾਰੇ, ਆਓ ਤੁਹਾਨੂੰ ਅਸੀਂ ਉਹਨਾਂ ਦੀ ਇਹ ਵੀਡੀਓ ਦਿਖਾ ਦਿੰਦੇ ਹਾਂ। ਜ਼ਰੂਰ ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ।
ਤੇ ਬਾਈ ਇੱਕ ਗੱਲ ਪੁੱਛਾਂਗੇ, ਜਿਵੇਂ ਕਿ ਸਿੱਧੂ ਮੂਸੇਵਾਲੇ ਦਾ Song ਪਹਿਲੀ ਮੂਵੀ 'ਚ ਵੀ ਆਇਆ ਸੀਗਾ ਤੇ ਇਹ ਤੀਜੀ ਮੂਵੀ 'ਚ ਵੀ ਇੱਕ Song ਆ ਰਿਹਾ।
ਹਾਂਜੀ, ਲੈ ਕੇ ਆ ਰਹੇ ਹਾਂ ਅਸੀਂ, ਰੀਕ੍ਰੀਏਟ ਕੀਤਾ ਗਾਣਾ ਡਾਲਰ, ਉਹ ਤੁਹਾਨੂੰ ਅਹ, ਦੇਖਣ ਨੂੰ ਮਿਲਣਾ ਫਿਲਮ ਦੇ ਵਿੱਚ। ਫਿਲਮ ਦੀ ਸਿਚੁਏਸ਼ਨ ਦੇ ਉੱਤੇ ਉਹ ਗਾਣਾ ਆਉਣਾ ਔਰ ਕਿਉਂਕਿ ਸਾਡੇ ਫੈਨ ਚਾਹੁੰਦੇ ਸੀਗੇ, ਮੈਸੇਜ ਸੀ ਕਿ ਸਿੱਧੂ ਬਾਈ ਦਾ ਗਾਣਾ ਲੈ ਕੇ ਆਓ, ਔਰ ਮੇਰੀ ਵੀ ਦਿਲ ਦੀ ਇੱਛਾ ਸੀ ਕਿ ਉਹ ਗਾਣਾ ਦੁਬਾਰਾ ਆਵੇ, ਤੇ ਬੜੀ ਮੁਸ਼ਕਲ ਨਾਲ ਫਿਰ ਇਹ ਗਾਣਾ ਕਿਸੇ ਹੋਰ ਕੰਪਨੀ ਕੋਲ ਚਲਾ ਗਿਆ ਸੀਗਾ, ਬੜੀ ਮੁਸ਼ਕਲ ਨਾਲ ਗਾਣਾ ਦੁਬਾਰਾ ਲਿਆ ਫਿਲਮ ਦੇ ਵਿੱਚ, ਤੇ ਜ਼ਰੂਰ ਤੁਹਾਨੂੰ ਫਿਲਮ ਦੇ ਵਿੱਚ ਇਹ ਗਾਣਾ ਦੇਖਣ ਨੂੰ ਮਿਲਣਾ ਹੈ ਜੀ।
ਇਹ ਬਹੁਤ ਵੱਡੀ ਵੱਡੀ ਗੱਲ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਵੱਡੀ ਗੱਲ ਹੈ, ਕਿਉਂਕਿ ਅਹ, ਜਦੋਂ ਪਹਿਲੀ ਚ ਆਇਆ ਸੀ ਤਾਂ ਮਾਈਲਸਟੋਨ ਸਾਬਤ ਹੋਇਆ ਸੀ ਗਾਣਾ, ਬੜਾ ਪਸੰਦ ਕੀਤਾ ਸੀ ਲੋਕਾਂ ਨੇ, ਤੇ ਮੈਨੂੰ ਲੱਗਦਾ ਕਿ ਬਹੁਤ ਵੱਡਾ ਹਿੱਟ ਗਾਣਾ ਹੈ।
ਜੰਗਲ ਦੇ ਵਿੱਚ ਸ਼ੂਟ ਕਰਨਾ ਡਿਫੀਕਲਟ ਸੀਗਾ, ਕਿਉਂਕਿ ਉੱਥੇ ਸਪੈਸ਼ਲ ਇਹ ਕਿਹਾ ਗਿਆ ਸੀਗਾ ਕਿ ਇੱਕ ਇੱਕ ਜਗ੍ਹਾ ਤੇ ਸ਼ੂਟ ਕੀਤਾ ਸੀ ਕਿ ਤੁਸੀਂ ਪੰਜ ਵਜੇ ਤੋਂ ਬਾਅਦ ਸਾਨੂੰ ਉੱਥੋਂ ਕਹਿੰਦੇ ਸੀ ਕਿ ਆਪਣਾ ਸਮਾਨ ਚੱਕੋ ਤੇ ਯਾਰ ਜਾਓ, ਕਿਉਂਕਿ ਹੁਣ ਐਨੀਮਲਸ ਦੇ ਨਿਕਲਣ ਦਾ ਟਾਈਮ ਹੋ ਗਿਆ। ਉੱਥੇ ਅ, ਹਾਥੀ ਬੜੇ ਸੀਗੇ ਤਾਂ ਫਿਰ ਲੈਪਰਡ ਸੀਗੇ, ਤਾਂ ਉਹਦਾ ਖਤਰਾ ਆਲਵੇਜ਼ ਬਣਿਆ ਹੋਇਆ ਸੀ ਔਰ ਅਲਾਓ ਨਹੀਂ ਕਰਦੇ ਸੀਗੇ ਜਿੱਥੇ ਅਸੀਂ ਐਕਸ਼ਨ ਸੀਕੁਐਂਸ ਸ਼ੂਟ ਕੀਤੇ ਨੇ ਕਿ ਤੁਸੀਂ ਪ- ਪੈਦਲ ਵੀ ਜਾਣਾ ਉੱਥੇ ਤੱਕ, ਤੁਸੀਂ ਕਾਰ 'ਚ ਜਾਣਾ ਹੈ ਔਰ ਤੁਹਾਡੀ ਆਪਣੀ ਰਿਸਪੌਂਸਿਬਿਲਟੀ ਹੈ ਤੇ ਤੁਸੀਂ ਕਦੇ ਵੀ ਤੁਰ ਕੇ ਨਹੀਂ ਜਾਣਾ ਉੱਥੇ ਤੱਕ। ਸੋ ਇਹ ਜਿਹੜੀਆਂ ਉਹਨਾਂ ਦੀਆਂ ਇੰਟਰੈਕਸ਼ਨ ਸੀਗੀਆਂ ਉਹ ਉਹ ਹੈਗੀਆਂ ਹੀ ਸੀਗੀਆਂ ਜੋ ਉਹਨਾਂ ਨੇ ਸਾਨੂੰ ਕਿਹਾ ਸੀਗਾ।
ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਆ। ਜਿਵੇਂ ਕਿ ਦੇਵ ਖਰੋੜ ਨੇ ਪਹਿਲਾਂ ਸਿੱਧੂ ਮੂਸੇਵਾਲੇ ਦੇ ਡੋਲਰ ਗਾਣੇ ਦੀ ਗੱਲ ਕੀਤੀ ਸੀਗੀ ਆਪਣੀ ਵੀਡੀਓ ਦੇ ਦੌਰਾਨ। ਉਹਨਾਂ ਨੇ ਦੱਸਿਆ ਕਿ ਡਾਕੂਆਂ ਦੇ ਮੁੰਡੇ ਤਿੰਨ ਦੇ ਵਿੱਚ ਵੀ ਅਸੀਂ ਸਿੱਧੂ ਮੂਸੇਵਾਲੇ ਦਾ ਡੋਲਰ ਗਾਣਾ ਜਿਹੜਾ ਕਿ ਉਹ ਲਿਆ ਆ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਹ ਕਿਸੇ ਹੋਰ ਕੰਪਨੀ ਕੋਲ ਗਾਣਾ ਜਿਹੜਾ ਕਿ ਉਹ ਚਲਾ ਗਿਆ ਸੀਗਾ, ਜਿਸ ਕਰਕੇ ਸਾਨੂੰ ਜਿਹੜੀ ਕਿ ਬਹੁਤ ਮਿਹਨਤ ਕਰਨੀ ਪਈ ਉਸ ਗਾਣੇ ਨੂੰ ਵਾਪਸ ਆਪਣੀ ਫਿਲਮ ਵਿੱਚ ਲਿਆਉਣ ਵਾਸਤੇ। ਹਾਲਾਂਕਿ ਸਿੱਧੂ ਮੂਸੇਵਾਲੇ ਨੇ ਵੀ ਬਹੁਤ ਜ਼ਿਆਦਾ ਪਸੰਦ ਕੀਤੀ ਸੀਗੀ ਇਸ ਫਿਲਮ। ਜਦੋਂ ਸਿੱਧੂ ਮੂਸੇਵਾਲੇ ਦਾ ਇੱਕ ਇੰਟਰਵਿਊ ਆਇਆ ਸੀਗਾ, ਉਸ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਡਾਕੂਆਂ ਦੇ ਮੁੰਡੇ ਫਿਲਮ ਬਾਰੇ ਜਿਹੜਾ ਕਿ ਉਹ ਜ਼ਿਕਰ ਕੀਤਾ ਸੀਗਾ, ਜਿਸ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਇਹ ਖਾਸ ਗਾਣਾ ਜਿਹੜਾ ਡੋਲਰ ਸੀਗਾ ਉਹਨਾਂ ਨੇ ਇਸੇ ਫਿਲਮ ਕਰਕੇ ਲਿਖਿਆ ਸੀਗਾ। ਅਤੇ ਦੇਵ ਖਰੋੜ ਦਾ ਇਹੀ ਕਹਿਣਾ ਹੈ ਕਿ ਜਦੋਂ ਤੱਕ ਅਸੀਂ ਫਿਲਮਾਂ ਜਿਹੜੀਆਂ ਕਿ ਡਾਕੂਆਂ ਦੇ ਮੁੰਡੇ ਦੀਆਂ ਲਿਆਉਂਦੇ ਰਵਾਂਗੇ, ਉਸ ਵਿੱਚ ਹਰ ਇੱਕ ਫਿਲਮ ਦੇ ਵਿੱਚ ਸਾਨੂੰ ਸਿੱਧੂ ਮੂਸੇਵਾਲੇ ਦਾ ਗਾਣਾ ਸੁਣਨ ਵਾਸਤੇ ਮਿਲੇਗਾ। ਹਾਲਾਂਕਿ ਉਹਨਾਂ ਨੇ ਕੰਪਨੀ ਦੇ ਕੋਲੋਂ ਲਿਆਇਆ, ਪਰ ਕੀ ਸਾਨੂੰ ਇਹ ਲੱਗਦਾ ਆ ਕਿ ਅਗਲੀ ਫਿਲਮ ਦੇ ਵਿੱਚ ਕੋਈ ਹੋਰ ਗਾਣਾ ਜਿਹੜਾ ਕਿ ਸਿੱਧੂ ਮੂਸੇਵਾਲੇ ਦਾ ਉਹ ਸੁਣਨ ਵਾਸਤੇ ਮਿਲੇ ਦੇਵ ਖਰੋੜ ਦੀ ਇਹਨਾਂ ਫਿਲਮਾਂ ਦੇ ਵਿੱਚ? ਪਰ ਦੇਵ ਖਰੋੜ ਨੇ ਜਿਹੜਾ ਕਿ ਇਹ ਕੰਮ ਕੀਤਾ ਆ, ਉਸ ਤੋਂ ਸਿੱਧੂ ਆਰਮੀ ਬਹੁਤ ਜ਼ਿਆਦਾ ਖੁਸ਼ ਆ, ਕਿਉਂਕਿ ਡਾਕੂਆਂ ਦੇ ਮੁੰਡੇ ਦੇ ਫਿਲਮ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਗਾਣਾ ਆਉਣ ਦੇ ਨਾਲ ਇੱਕ ਵਾਰ ਫਿਰ ਸਿੱਧੂ ਆਰਮੀ ਦੇ ਵਿੱਚ ਉਤਸ਼ਾਹ ਵੱਧ ਗਿਆ ਹੈ ਇਸ ਫਿਲਮ ਨੂੰ ਦੇਖਣ ਵਾਸਤੇ। ਤੁਸੀਂ ਕੀ ਕੁਝ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ, ਸਾਨੂੰ ਜ਼ਰੂਰ ਕਮੈਂਟ ਵਿੱਚ ਆਪਣੀ ਰਾਏ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।